ਅੱਜ ਤੁਹਾਨੂੰ ਪੰਜਾਬ ਦਾ ਇੱਕ ਆਖਰੀ ਰੇਲਵੇ ਸਟੇਸ਼ਨ ਦਿਖਾਉਂਦੇ ਆ ਜੋ ਕਦੇ ਵਪਾਰ ਦੀ ਹੱਬ ਹੋਇਆ ਕਰਦਾ ਸੀ।
ਅੰਗਰੇਜ਼ਾਂ ਨੇ ਆਪਣੇ ਬਿਜ਼ਨਸ ਨੂੰ ਵਧਾਉਣ ਵਾਸਤੇ ਲਾਈਨ ਪਾਈ ਸੀਗੀ ਤੇ ਜਿਹਦੇ ਵਿੱਚ ਆਮ ਲੋਕਾਂ ਦਾ ਵੀ ਫਾਇਦਾ ਹੋਇਆ ਤੇ ਅੰਗਰੇਜ਼ਾਂ ਦਾ ਵੀ ਫਾਇਦਾ ਹੋਇਆ।
ਅੱਛਾ। ਹਾਂ ਹਾਂ
ਹੁਣ ਤਾਂ ਸਾਰਾ ਕੁਝ ਠੱਪ ਹੈ, ਨਾ ਗੱਡੀ ਹੈ ਤੇ ਨਾ ਕੋਈ ਵਪਾਰ ਹੈ, ਨਾ ਕੋਈ ਹੋਰ ਤਰ੍ਹਾਂ ਦਾ ਸਿਲਸਿਲਾ ਹੈਗਾ।
ਇਹੋ ਜਿਹਾ ਮਾਹੌਲ ਹੁੰਦਾ ਸੀਗਾ, ਤੁਹਾਨੂੰ ਤਾਂ ਬਜ਼ੁਰਗ ਦੱਸਦੇ ਹੋਣਗੇ।
ਹਾਂ, ਉਸ ਟਾਈਮ ਤੇ ਇਦਾਂ ਸੀ ਵੀ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਸੀ, ਇੰਨਾ ਹਿਸਾਬ ਕਿਤਾਬ ਲੋਕਾਂ ਦਾ ਆਣਾ ਜਾਣਾ ਸੀ, ਇੰਨੇ ਵਪਾਰੀਆਂ ਦਾ ਆਣਾ ਜਾਣਾ ਸੀਗਾ।
ਅੱਛਾ। ਰੇਲ ਗੱਡੀ ਕਿਉਂ ਆਉਣੀ ਬੰਦ ਹੋ ਗਈ ਇੱਥੇ?
ਸਰ, ਇਹ ਸਮਝ ਨਹੀਂ ਆ ਰਿਹਾ ਕਿ ਗੌਰਮੈਂਟ ਇੱਦਾਂ ਕਿਉਂ ਕਰ ਰਹੀ ਹੈ।
ਹਾਂ
ਅੰਗਰੇਜ਼ਾਂ ਨੇ ਤਾਂ ਆਮ ਲੋਕਾਂ ਦੀ ਸਹੂਲਤਾਂ ਦਿੱਤੀ, ਖੁਦ ਵੀ ਬਿਜ਼ਨਸ ਚਲਾਇਆ, ਪਰ ਹੁਣ ਦੀ ਗੌਰਮੈਂਟ ਨੇ ਪਤਾ ਨਹੀਂ ਕਾਹਤੇ ਬੰਦ ਕਰ ਦਿੱਤੀ।
ਹਾਂ ਇਹ ਆਖਰੀ ਹੈ, ਇੱਥੋਂ ਅੱਗੇ ਗੱਡੀ ਨਹੀਂ ਜਾਂਦੀ?
ਨਹੀਂ, ਇਹ ਤੋਂ ਅੱਗੇ ਕੋਈ ਗੱਡੀ ਨਹੀਂ ਜਾਂਦੀ ਹੈਗੀ।
ਅੱਛਾ, ਪਟਰੀ ਇੱਥੇ ਤੱਕ ਹੀ ਹੈ ਬਸ।
ਇਹ ਲਾਸਟ ਪੰਜਾਬ ਦਾ ਆਖਰੀ ਸਟੇਸ਼ਨ ਹੈ, ਲਾਸਟ ਸਟੇਸ਼ਨ ਹੈ, ਇਹਦੇ ਅੱਗੇ ਕੁਝ ਨਹੀਂ ਹੈਗਾ।
ਹਾਂ। ਹੁਸ਼ਿਆਰਪੁਰ ਦਾ ਇਹ ਜੈਜੋ ਦੁਆਬਾ ਦਾ ਰੇਲਵੇ ਸਟੇਸ਼ਨ ਹੈਗਾ, ਇੱਕ ਕਸਬਾ ਹੈਗਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਜੈਜੋ ਦੁਆਬਾ, ਤਾਂ ਉੱਥੋਂ ਦਾ ਇਹ ਰੇਲਵੇ ਸਟੇਸ਼ਨ ਹੈ। ਉੱਨੀ ਸੌ ਚੌਦਾਂ ਦਾ ਇਹ ਰੇਲਵੇ ਸਟੇਸ਼ਨ ਬਣਿਆ ਹੋਇਆ ਸੀਗਾ। ਤਾਂ ਦੱਸਦੇ ਨੇ ਕਿ ਕੋਈ ਸਮਾਂ ਸੀਗਾ ਜਦੋਂ ਇਹ ਵਪਾਰ ਦੀ ਹੱਬ ਹੋਇਆ ਕਰਦਾ ਸੀਗਾ, ਤਾਂ ਇੱਥੋਂ ਇੰਟਰਨੈਸ਼ਨਲ ਲੈਵਲ ਤੱਕ ਜਿਹੜਾ ਵਪਾਰ ਜਾਂਦਾ ਹੁੰਦਾ ਸੀ, ਕਿਉਂਕਿ ਇੱਥੇ ਗੱਡੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਤਾਂ ਮਸਾਲਿਆਂ ਦਾ ਵਪਾਰ ਹੁੰਦਾ ਸੀਗਾ। ਤਾਂ ਇਸ ਵੇਲੇ ਇਹ ਸਟੇਸ਼ਨ ਦੀ ਹਾਲਤ ਦੇਖੋ ਤੁਸੀਂ ਕੀ ਬਣੀ ਹੋਈ ਹੈ। ਤਾਂ ਇਹ ਸਟੇਸ਼ਨ ਇਸ ਵੇਲੇ ਬੰਦ ਹੈਗਾ, ਇੱਥੇ ਗੱਡੀ ਨਹੀਂ ਆਉਂਦੀ। ਤਾਂ ਕਰੋਨਾ ਤੋਂ ਬਾਅਦ ਕਹਿੰਦੇ ਕੁਝ ਕੁ ਸਮਾਂ ਆਈ ਗੱਡੀ, ਤਾਂ ਉਸ ਤੋਂ ਬਾਅਦ ਗੱਡੀ ਆਉਣੀ ਬੰਦ ਹੋ ਗਈ। ਤਾਂ ਇੱਧਰਲੇ ਪਾਸੇ ਸਮਾਂ ਸੂਚੀ ਲਿਖੀ ਹੋਈ ਆ, ਕਿਰਾਇਆਂ ਦੀ ਸੂਚੀ ਲਿਖੀ ਹੋਈ ਆ ਕਿ ਕਿਹੜੇ ਵੇਲੇ ਕਿਹੜੀ ਗੱਡੀ ਆਉਂਦੀ ਹੁੰਦੀ ਸੀਗੀ। ਤਾਂ ਜਲੰਧਰ, ਅੰਮ੍ਰਿਤਸਰ, ਫਿਰੋਜ਼ਪੁਰ ਤੱਕ ਇੱਥੋਂ ਗੱਡੀਆਂ ਜਾਂਦੀਆਂ ਹੁੰਦੀਆਂ ਸੀਗੀਆਂ। ਤਾਂ ਬਹੁਤ ਪੁਰਾਣਾ ਇਹ ਰੇਲਵੇ ਸਟੇਸ਼ਨ ਹੈਗਾ। ਤਾਂ ਉੱਨੀ ਸੌ ਚੌਦਾਂ ਦੇ ਵਿੱਚ ਇਹ ਰੇਲਵੇ ਸਟੇਸ਼ਨ ਬਣਿਆ ਸੀਗਾ, ਤਾਂ ਅੰਗਰੇਜ਼ਾਂ ਦੇ ਵੇਲੇ ਦਾ ਇਹ ਬਣਿਆ ਹੈਗਾ, ਪਰ ਇਸ ਵੇਲੇ ਜਿਹੜਾ ਇਹ ਬੰਦ ਪਿਆ ਹੈਗਾ। ਪਰ ਬਹੁਤ ਨੁਕਸਾਨ ਵੀ ਹੋਇਆ ਇਸ ਪਿੰਡ ਨੂੰ, ਕਿਉਂਕਿ ਕੋਈ ਸਮਾਂ ਸੀਗਾ ਜਦੋਂ ਬਹੁਤ ਵਪਾਰ ਹੁੰਦਾ ਸੀਗਾ, ਤਾਂ ਬਹੁਤ ਇੱਥੇ ਕਹਿ ਲਓ ਕਿ ਮਹਿਫਲ ਲੱਗੀ ਰਹਿੰਦੀ ਸੀਗੀ, ਬਹੁਤ ਲੋਕ ਆਉਂਦੇ ਹੁੰਦੇ ਸੀਗੇ, ਵਪਾਰੀ ਆਉਂਦੇ ਹੁੰਦੇ ਸੀਗੇ ਹਿਮਾਚਲ ਤੋਂ ਜਿਹੜੇ ਵਪਾਰ ਕਰਦੇ ਹੁੰਦੇ ਸੀਗੇ। ਤਾਂ ਸਾਡੇ ਨਾਲ ਨੌਜਵਾਨ ਮੌਜੂਦ ਹੈਗੇ ਨੇ ਜਿਨ੍ਹਾਂ ਦੀ ਇੱਥੇ ਨਜ਼ਦੀਕ ਹੀ ਦੁਕਾਨ ਆ, ਤਾਂ ਬਹੁਤ ਲੰਬੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਨੇ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਹੈ ਮਨੀਸ਼ ਕੁਮਾਰ।
ਅੱਛਾ, ਜੈਜੋ ਦੁਆਬਾ ਦੇ ਇਸ ਰੇਲਵੇ ਸਟੇਸ਼ਨ ਦਾ ਇਤਿਹਾਸ ਕੀ ਹੈ?
ਸਰ, ਜੇਜੋਂ ਦੁਆਬਾ ਆਪਣੇ ਆਪ 'ਚ ਇੱਕ ਇਤਿਹਾਸਕ ਸਟੇਸ਼ਨ ਹੈਗਾ ਹੈ।
ਜੀ ਜੀ ਹਾਂ
ਇੱਕ ਤਾਂ ਉੱਨੀ ਸੌ ਚੌਦਾਂ 'ਚ ਬਣਿਆ ਇਹ, ਅੰਗਰੇਜ਼ਾਂ ਦੇ ਟਾਈਮ ਦਾ ਹੈ, ਤੇ ਅੰਗਰੇਜ਼ਾਂ ਨੇ ਆਪਣੇ ਬਿਜ਼ਨਸ ਨੂੰ ਵਧਾਉਣ ਵਾਸਤੇ ਲਾਈਨ ਪਾਈ ਸੀਗੀ ਤੇ ਜਿਹਦੇ ਵਿੱਚ ਆਮ ਲੋਕਾਂ ਦਾ ਵੀ ਫਾਇਦਾ ਹੋਇਆ ਤੇ ਅੰਗਰੇਜ਼ਾਂ ਦਾ ਵੀ ਫਾਇਦਾ ਹੋਇਆ।
ਅੱਛਾ। ਹੂੰ ਹਾਂ ਅੱਛਾ।
ਤੇ ਪਰ ਇੱਕ ਸਭ ਤੋਂ ਬੜੀ ਗੱਲ ਇਹ ਹੈ ਕਿ ਇੱਥੇ ਜੇਜੋਂ ਸਟੇਸ਼ਨ ਤੇ ਜਾਂ ਜੇਜੋਂ ਦੇ ਏਰੀਏ ਦੇ ਕਸਬੇ ਦੇ ਵਿੱਚ ਜਿਹੜਾ ਸਰਕੰਡਾ ਹੋਇਆ, ਉਸ ਸਰਕੰਡੇ ਨਾਲ ਜਗਾਧਰੀ ਵਿੱਚ ਜਿਹੜੀ ਕਾਗਜ਼ ਦੀ ਮਿਲ ਸੀ ਬਣੀ ਹੋਈ, ਉੱਥੇ ਸਪਲਾਈ ਹੁੰਦੀ ਸੀ ਇੱਥੋਂ।
ਹਾਂ ਹਾਂ ਅੱਛਾ।
ਤੇ ਨਾਲ ਦੀ ਨਾਲ ਬਜ਼ੁਰਗ ਇਹ ਵੀ ਦੱਸਦੇ ਆ ਕਿ ਇੱਥੇ ਦਾ ਜਿਹੜਾ ਪੱਥਰ ਹੈ ਉਹ ਹੋਰ ਵੀ ਸਟੇਸ਼ਨਾਂ ਤੇ ਲਾਈਨ ਪਾਉਣ ਵਾਸਤੇ ਯੂਜ਼ ਕੀਤਾ ਗਿਆ।
ਅੱਛਾ।
ਹਾਂਜੀ, ਇੱਥੇ ਕ੍ਰੈਸ਼ਰ ਲੱਗਾ ਹੋਇਆ ਸੀ ਰੇਲਵੇ ਦਾ ਆਪਣਾ, ਤੇ ਇੱਥੇ ਦੱਸਦੇ ਸੀ ਬਹੱਤਰ ਗੱਡੀਆਂ ਦਾ ਇੱਕ ਲੋਡਰ ਆਂਦਾ ਹੁੰਦਾ ਸੀਗਾ ਤੇ ਉਹਦੇ 'ਚ ਲੋਡ ਕਰਕੇ ਉਹ ਲੈ ਕੇ ਜਾਂਦੇ ਹੁੰਦੇ ਸੀਗੇ।
ਹਾਂ ਹਾਂ ਅੱਛਾ। ਅੱਛਾ।
ਤੇ ਹੁਣ ਤਾਂ ਕੰਮ ਬਹੁਤ ਖਰਾਬ ਹੋ ਚੁੱਕਾ, ਹੁਣ ਤਾਂ ਸਾਰਾ ਕੁਝ ਠੱਪ ਹੈ, ਨਾ ਗੱਡੀ ਹੈ ਤੇ ਨਾ ਕੋਈ ਵਪਾਰ ਹੈ, ਨਾ ਕੋਈ ਹੋਰ ਤਰ੍ਹਾਂ ਦਾ ਸਿਲਸਿਲਾ ਹੈਗਾ।
ਹਾਂ। ਉੱਨੀ ਸੌ ਚੌਦਾਂ ਦੇ ਵਿੱਚ ਇਹ ਬਣਿਆ ਸੀਗਾ, ਤੁਸੀਂ ਦੱਸ ਰਹੇ ਸੀ ਤੁਹਾਡੀ ਦੁਕਾਨ ਆ ਇੱਥੇ ਨਾਲ, ਉੱਨੀ ਸੌ ਪੰਤਾਲੀ ਚ ਬਣ ਗਈ ਸੀਗੀ ਉਹ।
ਬਿਲਕੁਲ। ਹਾਂਜੀ, ਉੱਨੀ ਸੌ ਪੰਤਾਲੀ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਇੱਥੇ ਆ ਕੇ ਆਪਣਾ ਹਿਸਾਬ ਕਿਤਾਬ ਕਰ ਲਿਆ ਸੀ ਸਰ।
ਕਿਹੋ ਜਿਹਾ ਮਾਹੌਲ ਹੁੰਦਾ ਸੀਗਾ, ਤੁਹਾਨੂੰ ਤਾਂ ਬਜ਼ੁਰਗ ਦੱਸਦੇ ਹੋਣਗੇ ਇੱਥੇ ਦਾ।
ਹਾਂਜੀ, ਉਹਨਾਂ ਨੇ ਬਹੁਤ ਵਾਰ ਗੱਲਾਂ ਕੀਤੀਆਂ ਸਾਡੇ ਨਾਲ, ਸਾਨੂੰ ਦੱਸਦੇ ਹੁੰਦੇ ਸੀਗੇ, ਕਹਿੰਦੇ ਹੁਣ ਤਾਂ ਕੁਛ ਨਹੀਂ ਹੈਗਾ, ਪਰ ਉਸ ਟਾਈਮ ਤੇ ਇਦਾਂ ਸੀ ਵੀ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਸੀ।
ਹਾਂ। ਹੂੰ। ਅੱਛਾ।
ਇੰਨਾ ਹਿਸਾਬ ਕਿਤਾਬ ਲੋਕਾਂ ਦਾ ਆਉਣਾ ਜਾਣਾ ਸੀ, ਇੰਨੇ ਵਪਾਰੀਆਂ ਦਾ ਆਉਣਾ ਜਾਣਾ ਸੀਗਾ, ਤੇ ਜਿਹਦੇ ਨਾਲ ਸਾਡਾ ਕੰਮ ਵੀ ਧੰਦਾ ਬੜਾ ਬੜਾ ਵਧੀਆ ਚੱਲਦਾ ਰਿਹਾ ਉਸ ਵੇਲੇ ਦੇ ਵਿੱਚ।
ਹਾਂ। ਹਾਂ। ਅੱਛਾ, ਵਪਾਰੀ ਕਿੱਥੋਂ, ਹਿਮਾਚਲ ਤੋਂ ਆਉਂਦੇ ਸੀ ਜਾਂ?
ਹਾਂ, ਹਿਮਾਚਲ ਤੋਂ ਬਿਲਕੁਲ, ਕਿਉਂਕਿ ਹਿਮਾਚਲ ਨਾਲ ਜੁੜਨ ਲਈ ਇੱਕ ਇਹੀ ਕਹਿ ਸਕਦੇ ਕਿ ਰੋਡ ਸੀਗਾ, ਕੱਚਾ ਰੋਡ ਸੀਗਾ।
ਹਾਂ। ਅੱਛਾ।
ਦੱਸਦੇ ਕਿ ਵਿਕਟਰੀ ਬੱਸ ਆਉਂਦੀ ਹੁੰਦੀ ਸੀਗੀ, ਉਹ ਸਵਾਰੀਆਂ ਲੈ ਕੇ ਹਿਮਾਚਲ ਨੂੰ ਜਾਂਦੀ ਹੁੰਦੀ ਸੀਗੀ।
ਹਾਂ। ਅੱਛਾ।
ਤੇ ਬਾਕੀ ਜਿਹੜਾ ਖੱਚਰਾਂ ਦਾ, ਘੋੜਿਆਂ ਦਾ ਆਣਾ ਜਾਣਾ ਸੀਗਾ, ਉਹ ਸਾਡੇ ਇੱਥੇ ਨਾਲ ਦੁਕਾਨ ਦੇ ਬਿਲਕੁਲ ਨਾਲ ਸਰਾਂ ਬਣੀ ਹੋਈ ਹੈ ਉੱਨੀ ਸੌ ਅਠਾਈ ਦੀ, ਉਹ ਰਾਤ ਇੱਥੇ ਸਟੇ ਕਰਦੇ ਸੀਗੇ, ਸਵੇਰੇ ਮਾਲ ਲੋਡ ਕੀਤਾ ਤੇ ਨਿਕਲ ਗਏ।
ਹਾਂ। ਹਾਂ। ਅੱਛਾ। ਹਾਂ। ਅੱਛਾ।
ਇਦਾਂ ਦਾ ਸਿਲਸਿਲਾ ਬਣਿਆ ਹੋਇਆ ਸੀ।
ਵਪਾਰ ਕਾਹਦਾ, ਕਿਸ ਚੀਜ਼ ਦਾ ਹੁੰਦਾ ਸੀਗਾ, ਮਸਾਲੇ ਵੀ ਸੀ?
ਵਪਾਰ, ਹਾਂਜੀ, ਵਪਾਰ ਦੇ ਵਿੱਚ ਹਰ ਤਰ੍ਹਾਂ ਦੀ ਆਈਟਮ ਇਨਵੋਲਵ ਸੀਗੀ, ਜਿਹ 'ਚ ਤੁਹਾਨੂੰ ਮਸਾਲੇ ਤੁਸੀਂ ਦੱਸ ਰਹੇ ਹੋ ਤੇ ਨਾਲ ਹੋਰ ਵੀ ਜਿਹੜੀਆਂ ਜ਼ਰੂਰਤ ਦਾ ਸਮਾਨ ਸੀਗਾ ਉਹ ਸਾਰਾ ਆਉਂਦਾ ਜਾਂਦਾ ਹੁੰਦਾ ਸੀਗਾ।
ਹਾਂ। ਹੂੰ। ਹਾਂ। ਠੀਕ ਹੈ। ਇਹ ਫਿਰ ਹੌਲੀ ਹੌਲੀ ਹਾਲਾਤ ਕਿਵੇਂ ਬਦਲੇ ਇੱਥੇ, ਰੇਲ ਗੱਡੀ ਕਿਉਂ ਆਉਣੀ ਬੰਦ ਹੋ ਗਈ ਇੱਥੇ?
ਹਾਂਜੀ ਸਰ, ਇਹ ਸਮਝ ਨਹੀਂ ਆ ਰਿਹਾ ਕਿ ਗੌਰਮੈਂਟ ਇੱਦਾਂ ਕਿਉਂ ਕਰ ਰਹੀ ਹੈ।
ਹਾਂ।
ਅੰਗਰੇਜ਼ਾਂ ਨੇ ਤਾਂ ਆਮ ਲੋਕਾਂ ਦੀ ਸਹੂਲਤਾਂ ਦਿੱਤੀ, ਖੁਦ ਵੀ ਬਿਜ਼ਨਸ ਚਲਾਇਆ, ਪਰ ਹੁਣ ਦੀ ਗੌਰਮੈਂਟ ਨੇ ਪਤਾ ਨਹੀਂ ਕਾਹਤੇ ਬੰਦ ਕਰ ਦਿੱਤੀ।
ਹਾਂ।
ਚਾਰ ਸਾਲ ਤੋਂ ਜ਼ਿਆਦਾ ਕੋਵਿਡ ਨਾਈਨਟੀਨ ਆਇਆ ਹੈਗਾ, ਉਹ ਤੋਂ ਬਾਅਦ ਟ੍ਰੇਨ ਨਹੀਂ ਆਈ।
ਹਾਂ। ਹਾਂ। ਇਹ ਆਖਰੀ ਹੈ, ਇੱਥੋਂ ਅੱਗੇ ਗੱਡੀ ਨਹੀਂ ਜਾਂਦੀ?
ਨਹੀਂ, ਇਹ ਤੋਂ ਅੱਗੇ ਕੋਈ ਗੱਡੀ ਨਹੀਂ ਜਾਂਦੀ ਹੈਗੀ।
ਅੱਛਾ, ਪਟਰੀ ਇੱਥੇ ਤੱਕ ਹੀ ਹੈ ਬਸ।
ਇਹ ਲਾਸਟ ਪੰਜਾਬ ਦਾ ਆਖਰੀ ਸਟੇਸ਼ਨ ਹੈ, ਲਾਸਟ ਸਟੇਸ਼ਨ ਹੈ, ਇਹਦੇ ਅੱਗੇ ਕੁਝ ਨਹੀਂ ਹੈਗਾ।
ਹਾਂ। ਇੱਥੋਂ ਕਿੰਨੀਆਂ ਗੱਡੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਰੋਜ਼?
ਸਰ, ਇੱਥੇ ਤਿੰਨ ਟਾਈਮ ਟੋਟਲ ਸੀਗੇ, ਜਿਹਦੇ ਵਿੱਚ ਅਰਲੀ ਮਾਰਨਿੰਗ ਪੰਜ ਵਜੇ ਗੱਡੀ ਜਾਂਦੀ ਸੀਗੀ ਤੇ ਬਾਅਦ ਵਿੱਚ ਨੌ ਵੱਜ ਕੇ ਪੰਜਾਹ ਮਿੰਟ ਤੇ ਆਉਂਦੀ ਸੀ, ਉਹ ਦਸ ਦਸ ਤੇ ਵਾਪਸ ਹੁੰਦੀ ਸੀ ਸਵੇਰ ਦੇ ਟਾਈਮ 'ਚ ਹੀ।
ਹਾਂ। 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 ਹੂੰ।
ਤੇ ਇੱਕ ਸ਼ਾਮ ਨੂੰ ਚਾਰ ਪਚਵੰਜਾ ਤੇ ਆਉਂਦੀ ਸੀ, ਪੰਜ ਦਸ ਤੇ ਚੱਲ ਜਾਂਦੀ ਸੀਗੀ।
ਹਾਂ।
ਫਿਰ ਰਾਤ ਨੂੰ ਸਾਢੇ ਅੱਠ ਵਜੇ ਆਉਂਦੀ ਸੀ, ਉਹ ਸਟੇ ਇੱਥੇ ਕਰਦੀ ਸੀ, ਉਹ ਸਵੇਰੇ ਪੰਜ ਵਜੇ ਜਾਂਦੀ ਸੀ।
ਅੱਛਾ। ਅੱਛਾ, ਇਹ ਜਿਹੜੇ ਲੋਕ ਸਫ਼ਰ ਕਰਦੇ ਸੀ ਜੈਜੋ ਦੁਆਬਾ ਦੇ ਹੀ ਹੁੰਦੇ ਸੀਗੇ ਲੋਕ ਜਾਂ ਆਲੇ ਦੁਆਲੇ ਪਿੰਡਾਂ ਤੋਂ ਹੁੰਦੇ ਸੀਗੇ ਜ਼ਿਆਦਾ?
ਹਾਂਜੀ। ਨਹੀਂ ਸਰ, ਲਗਭਗ ਇਸ ਸਟੇਸ਼ਨ ਨੂੰ ਇੱਕ ਸੌ ਵੀਹ ਕੇ ਤੀਹ ਪਿੰਡ ਪੈਂਦੇ ਆ ਜੀ ਜਿਹੜੇ ਨਾਲ ਲੱਗਦੇ ਆ, ਤੇ ਨਾਲ ਜਿਹੜਾ ਹਿਮਾਚਲ ਹੈਗਾ ਉਹ ਵੀ ਇਹਦਾ ਪੂਰਾ ਲਾਭ ਉਠਾਉਂਦਾ ਸੀਗਾ।
ਹਾਂ। ਹਾਂ। ਅੱਛਾ, ਨਾਲ ਹਿਮਾਚਲ ਦਾ ਹੁੰਦਾ ਸੀਗਾ।
ਹਾਂਜੀ, ਕਿਉਂਕਿ ਹਿਮਾਚਲ ਵਾਲਿਆਂ ਦੀ ਰਿਸ਼ਤੇਦਾਰੀਆਂ ਜਾਂ ਕਹਿ ਸਕਦੇ ਕਿ ਉੱਥੇ ਜਿਹੜੇ ਵਰਕ ਕਰਦੇ ਹੋਏ ਬੰਦੇ ਆ, ਉਹ ਆਪਣਾ ਆਉਣਾ ਜਾਣਾ ਇੱਧਰਲੇ ਰਸਤੇ ਚੋਂ ਹੀ ਕਰਦੇ ਸੀ।
ਹਾਂ। ਹਾਂ। ਅੱਛਾ।
ਤੇ ਹੁਣ ਵੀ ਉਹ ਆਉਂਦੇ ਆ, ਸਾਡੇ ਕੋਲ ਪੇੜੇ ਖਾ ਕੇ ਜਾਂਦੇ ਆ, ਚਾਹ ਪੀਂਦੇ ਆ ਤੇ ਯਾਦ ਕਰਦੇ ਆ ਕਿ ਅਸੀਂ ਇੱਥੇ ਆਉਂਦੇ ਸੀ ਤੇ ਗੱਡੀ ਦੇ ਵਿੱਚ ਆਪਾਂ ਸਫ਼ਰ ਕਰਦੇ ਸੀਗੇ।
ਹਾਂ। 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 ਪੇੜੇ ਬੜੇ ਮਸ਼ਹੂਰ ਨੇ ਜੈਜੋ ਖੁਰਦ ਦੇ, ਕੀ ਖਾਸ ਕੀ ਹੈ ਇਹ?
ਸਰ, ਜੇਜੋਂ ਦੇ ਪੇੜਿਆਂ ਦੀ ਖਾਸ ਗੱਲ ਇਹ ਹੈ ਕਿ ਇੱਥੇ ਤੁਸੀਂ ਦੇਖਿਆ ਹੋਊਗਾ ਕਿ ਕਾਫੀ ਜੰਗਲੀ ਏਰੀਆ ਹੈ, ਜੜੀ ਬੂਟੀਆਂ ਹਰ ਤਰ੍ਹਾਂ ਦੀਆਂ ਹੈਗੀਆਂ, ਜਾਨਵਰ ਚੁਗਦੇ ਆ, ਉਸ ਜੜੀ ਬੂਟੀ ਦਾ ਦੁੱਧ ਬਣਦਾ ਤੇ ਉਹਦੇ ਪੇੜੇ ਰੈਡੀ ਹੁੰਦੇ ਆ, ਜਿੰਨਾ ਟੇਸਟ ਵਧੀਆ ਬਣ ਜਾਂਦਾ।
ਹਾਂ। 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 ਅੱਛਾ, ਕਿਵੇਂ? ਅੱਛਾ, ਕਿੱਥੋਂ, ਕਿਵੇਂ ਕਿਵੇਂ ਬਣਾਉਂਦੇ ਨੇ ਇਹ ਪੇੜੇ?
ਸਰ, ਪੇੜੇ ਬਣਾਉਣ ਦਾ ਮੈਥਡ ਇਹੀ ਹੈ ਕਿ ਆਪਾਂ ਦੁੱਧ ਨੂੰ ਕਾੜਦੇ ਹਾਂ, ਕਾੜ ਕੇ ਉਹ ਜਿਹੜਾ ਪਾਣੀ ਹੈ ਉੱਡ ਜਾਂਦਾ, ਜਿਹੜਾ ਖੋਇਆ ਟਾਈਪ ਬਚ ਜਾਂਦਾ ਹੈਗਾ, ਉਹ 'ਚ ਮਿੱਠਾ ਪਾ ਕੇ ਆਪਾਂ ਰੈਡੀ ਕਰ ਦਿੰਦੇ।
ਹਾਂ, ਠੀਕ ਹੈ। ਹਾਂ, ਇਹ ਫਿਰ ਜਦੋਂ ਵਪਾਰ ਚੱਲਦਾ ਸੀ ਉਦੋਂ ਤਾਂ ਤੁਹਾਡੇ ਬਜ਼ੁਰਗ ਦੱਸਦੇ ਹੋਣਗੇ ਬਹੁਤ ਕੰਮ ਹੁੰਦਾ ਹੋਊਗਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਕੰਮ ਸੀਗਾ।
ਹਾਂ।
ਦੱਸਦੇ ਸੀ ਪਟਾਰੀਆਂ ਦੇ ਵਿੱਚ ਪੇੜੇ ਪਾ ਕੇ ਦਿੰਦੇ ਸੀ। ਉਸ ਵੇਲੇ ਡੱਬਾ ਨਹੀਂ ਸੀ, ਕੋਈ ਹੋਰ ਸਾਧਨ ਨਹੀਂ ਸੀਗਾ, ਤਾਂ ਬਾਂਸ ਦੀਆਂ, ਜਿੱਦਾਂ ਤੁਸੀਂ ਜਵਾਲਾ ਜੀ ਚਿੰਤਪੁਰਨੀ ਜਾਓਗੇ ਨਾ, ਉੱਥੇ ਦਿੰਦੇ ਆ ਮੱਥਾ ਟੇਕਣ ਵਾਸਤੇ ਪਟਾਰੀਆਂ ਜਿਹੀਆਂ ਬਣਾ ਕੇ, ਇਦਾਂ ਦੀਆਂ ਬਾਂਸ ਦੀਆਂ ਪਟਾਰੀਆਂ ਵਿੱਚ ਅਖਬਾਰ ਲਪੇਟ ਕੇ ਸੇਬੇ ਨਾਲ ਬੰਨ੍ਹ ਕੇ ਹੱਥ 'ਚ ਫੜਾ ਦਿੰਦੇ ਸੀ।
ਅੱਛਾ। ਹਾਂ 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 ਹਾਂ।
ਹਾਂ, ਇਵੇਂ ਚੱਲਦਾ ਸੀ।
ਅੱਛਾ, ਐਵੇਂ ਚੱਲਦਾ ਸੀ। ਇਹ ਤਾਂ ਵੇਖੋ ਆ ਜੰਗਾਲ ਪੈ ਗਿਆ, ਪਟਰੀ ਦੇ ਉੱਪਰ ਵੀ ਜੰਗਾਲ ਪੈ ਗਿਆ ਹਨਾ। ਮੈਨੂੰ ਲੱਗਦਾ ਕਿੰਨੇ ਸਾਲ ਹੋ ਗਏ ਨੇ ਤੁਸੀਂ ਦੱਸਿਆ ਕਿ ਨਹੀਂ ਆਈ ਟ੍ਰੇਨ ਇਹਨੂੰ?
ਹੂੰ ਇਹ ਕੋਵਿਡ ਨਾਈਨਟੀਨ ਤੋਂ ਬਾਅਦ ਨਹੀਂ ਆਈ ਜੀ, ਨਹੀਂ ਆਉਂਦੀ।
ਅੱਛਾ, ਕੋਵਿਡ ਨਾਈਨਟੀਨ ਤੋਂ ਬਾਅਦ ਆਈ ਨਹੀਂ ਕੋਈ ਟ੍ਰੇਨ ਇੱਥੇ। ਠੀਕ ਹੈ।
ਸੋ ਗੌਰਮੈਂਟ ਦੇ ਅੱਗੇ ਅਪੀਲ ਵੀ ਹੈਗੀ ਹੈ ਕਿ ਇਹ ਚਲਾਈ ਜਾਵੇ, ਕਿਉਂਕਿ ਸਾਡੇ ਬੱਚਿਆਂ ਦਾ ਭਵਿੱਖ ਵੀ ਇਹਦੇ ਨਾਲ ਜੁੜਿਆ ਹੋਇਆ ਹੈ।
ਹਾਂ ਹਾਂ
ਸਾਡੇ ਬੱਚੇ ਜਿਹੜੇ ਨਵੇਂ ਸ਼ਹਿਰ ਫਗਵਾੜੇ ਪੜ੍ਹਦੇ ਹੈ, ਉਹਨਾਂ ਦੇ ਆਉਣ ਜਾਣ ਦਾ ਖਰਚਾ ਵਾਧੂ ਹੈਗਾ।
ਹਾਂ।
ਸੋ ਗੱਡੀ ਇੱਕ ਸੌਖਾ ਸਾਧਨ ਸੀ, ਅਸੀਂ ਉਹਨਾਂ ਦੇ ਪਾਸ ਬਣਵਾ ਦਿੰਦੇ ਬਣਵਾ ਦਿੰਦੇ ਸੀਗੇ, ਜਿੰਨਾ ਕਿ ਉਹ ਬੜੇ ਸੌਖੇ ਤਰੀਕੇ ਨਾਲ ਆਉਣਾ ਜਾਣਾ ਉਹਨਾਂ ਦਾ ਹੋ ਜਾਂਦਾ ਸੀ।
ਅੱਛਾ। ਹੂੰ। ਅੱਛਾ। ਇਹ ਜਿਵੇਂ ਆਹ ਬੋਰਡ ਸਾਹਮਣੇ ਲੱਗੇ ਮੈਨੂੰ ਨਜ਼ਰ ਆ ਰਹੇ ਨੇ, ਇਹ ਤਾਂ ਐਂ ਲੱਗਦਾ ਕਿ ਜਿਵੇਂ ਥੋੜਾ ਟਾਈਮ ਹੀ ਹੋਇਆ ਹੋਏ ਇਹਨਾਂ ਨੂੰ ਲੱਗਿਆਂ ਨੂੰ।
ਹਾਂਜੀ, ਜਿਹੜਾ ਮੇਨਟੇਨੈਂਸ ਉਹਨਾਂ ਨੇ ਓਕੇ ਕੀਤਾ ਸਾਰਾ, ਟਰੈਕ ਵੀ ਇੱਕਦਮ ਓਕੇ ਕਰ ਦਿੱਤਾ ਹੈਗਾ।
ਹਾਂ ਹਾਂ ਹਾਂ।
ਆ ਜਿਹੜੇ ਪੀਸੀ ਪੀਸੀ ਪਾ ਰੱਖੇ, ਇਹ ਵੀ ਸਾਰੇ ਓਕੇ ਕੀਤੇ ਹੋਏ ਹੈ ਤੇ ਬੋਰਡ ਵੀ ਲਾਤੇ ਹੈ।
ਹਾਂ। ਜੀ।
ਪਰ ਬਾਕੀ ਜਿਹੜੀ ਮੇਨ ਗੱਲ ਹੈ ਗੱਡੀ ਦੇ ਆਉਣ ਦੀ ਹੈ, ਉਹ ਗੱਡੀ ਨਹੀਂ ਆ ਰਹੀ ਹੈ।
ਹਾਂ ਹਾਂ
ਬਾਕੀ ਸਾਰਾ ਕੰਮ ਕਰੀ ਜਾ ਰਿਹਾ, ਇਲੈਕਟ੍ਰਿਕ ਵੀ ਹੋ ਚੁੱਕਾ ਹੈ ਸਾਰਾ, ਇਲੈਕਟ੍ਰਿਕ ਹੋਏ ਨੂੰ ਵੀ ਸਾਲ ਦੇ ਲਗਭਗ ਹੋ ਗਿਆ ਜੀ।
ਹਾਂ। ਅੱਛਾ।
ਹਾਂ, ਪਰ ਹਜੇ ਕੋਈ ਗੱਡੀ ਦਾ ਆਉਣਾ ਜਾਣਾ ਨਹੀਂ ਹੈਗਾ।
ਇਹ ਫਿਰ ਮੇਨਟੇਨੈਂਸ ਰਹਿੰਦੀ ਕੋਈ? ਜਿਵੇਂ ਸਾਰੇ ਤਾਲੇ ਲੱਗੇ ਹੋਏ ਨੇ, ਸਟੇਸ਼ਨ ਮਾਸਟਰ ਦਾ ਕਮਰਾ ਮੈਨੂੰ ਲੱਗਦਾ ਬੰਦ ਹੈ, ਜਾਂ ਟਿਕਟਾਂ ਜਿੱਥੋਂ ਕੱਟਣੀਆਂ ਸੀਗੀਆਂ ਉਹ ਵੀ ਬੰਦ ਹੈ ਹਨਾ ਸਾਰਾ ਕੁਝ।
ਹਾਂਜੀ, ਬਿਲਕੁਲ। ਸਟੇਸ਼ਨ ਮਾਸਟਰ ਤਾਂ ਇੱਥੇ ਹੈ ਨਹੀਂ ਹੈ, ਪਰ ਉਹਨਾਂ ਨੇ ਇੱਕ ਬੰਦਾ ਛੱਡਿਆ ਹੋਇਆ ਹੈ, ਰੇਲਵੇ ਦਾ ਹੀ ਹੈ, ਉਹ ਜਿਹੜਾ ਦੇਖਭਾਲ ਕਰਦਾ ਹੈ ਵੀ ਕੋਈ ਸਮਾਨ ਦੀ ਕੋਈ ਨੁਕਸਾਨ ਨਾ ਪਹੁੰਚਾਵੇ ਜਾਂ ਕੋਈ ਹਾਨੀ ਨਾ ਹੋਵੇ, ਉਹ ਆਪਣੀ ਡਿਊਟੀ ਪ੍ਰੋਪਰ ਦੇ ਰਿਹਾ।
ਹਾਂ। ਅੱਛਾ। ਹਾਂ ਹਾਂ। ਅੱਛਾ, ਇਹ ਬੜਾ ਨਾ ਸੋਹਣਾ ਜਿਹਾ ਪਿੰਡ ਲੱਗਦਾ ਹੈ, ਆਲੇ ਦੁਆਲੇ ਪਹਾੜ ਨੇ, ਬੜਾ ਵਧੀਆ ਨੇਚਰ ਹੈ, ਇੱਥੋਂ ਹਿਮਾਚਲ ਦੇ ਨਾਲ ਬਿਲਕੁਲ ਲੱਗਦਾ ਹੈ। ਤਾਂ ਉਦੋਂ ਇਹ ਸ਼ਹਿਰ ਹੁੰਦਾ ਸੀਗਾ ਪਹਿਲਾਂ ਕਿ ਜਾਂ ਇਹ ਪਿੰਡ ਹੈਗਾ ਸੀਗਾ?
ਸਰ, ਉਸ ਉਸ ਸਮੇਂ ਦੇ ਟਾਈਮ ਤੇ ਸ਼ਹਿਰੀ ਸੀ।
ਅੱਛਾ।
ਤੁਸੀਂ ਸ਼ਾਇਦ ਦੇਖੋਗੇ ਹੁਣ ਅੱਗੇ ਜਾ ਕੇ ਕਿ ਇੱਥੇ ਤਿੰਨ ਮੰਜ਼ਲੀ ਬਣੀ ਹੋਈ ਬਿਲਡਿੰਗਾਂ ਹੈ ਪੁਰਾਣੀਆਂ।
ਹਾਂ। ਅੱਛਾ। ਅੱਛਾ।
ਹਾਂਜੀ, ਉਸ ਟਾਈਮ ਦੀਆਂ, ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਤਿੰਨ ਤਿੰਨ ਮੰਜ਼ਲਾਂ ਸੀਗੀਆਂ ਬਣੀਆਂ ਹੋਈਆਂ, ਬਗੈਰ ਲੈਂਟਰ ਤੋਂ, ਬਗੈਰ ਲੈਂਟਰ ਤੋਂ, ਬਗੈਰ ਕਿਸੇ ਸਪੋਰਟ ਤੋਂ, ਬੜੇ ਵਧੀਆ ਕਾਰੀਗਰਾਂ ਨੇ ਬਣਾਈਆਂ ਹੋਈਆਂ ਹੈ।
ਉਦੋਂ ਤਿੰਨ ਤਿੰਨ ਮੰਜ਼ਲਾਂ ਸੀਗੀਆਂ ਬਣੀਆਂ। ਹਾਂ ਹਾਂ। ਅੱਛਾ।
ਉਹ ਆਪਣੇ ਆਪ 'ਚ ਹੀ ਸਬੂਤ ਦੇ ਰਹੀਆਂ ਵੀ ਇੱਥੇ ਦੀ ਜਿਹੜੀ ਰਿਆਸਤ ਹੈ ਜਾਂ ਇੱਥੇ ਦਾ ਜਿਹੜਾ ਰਹਿਣ ਵਾਲਾ ਵਪਾਰੀ ਵਰਗ ਹੈ ਕਿੰਨਾ ਸਟਰੋਂਗ ਹੋਏਗਾ, ਕਿਉਂਕਿ ਉਸ ਵੇਲੇ ਇੱਕ ਛੰਨ ਪਾਣੀ ਵੀ ਔਖੀ ਲੱਗਦੀ ਸੀ ਵੀ ਛੰਨ ਕਿੱਦਾਂ ਪਾਈ ਜਾਵੇ, ਪਰ ਉਹਨਾਂ ਨੇ ਬਿਲਡਿੰਗਾਂ ਤਿੰਨ ਮੰਜ਼ਲੀਆਂ ਬਣਾਈਆਂ ਹੋਈਆਂ ਸੀ।
ਹਾਂ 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 ਹਾਂ। ਇਹ ਕਿ ਕੌਣ ਸੀਗੇ ਜਿਨ੍ਹਾਂ ਨੇ ਇਹ ਬਿਲਡਿੰਗਾਂ ਵਗੈਰਾ ਸਾਰਾ ਬਣਾਈਆਂ? ਇਹ ਤੁਹਾਡੇ ਇਹ ਪਿੰਡ ਦੇ ਹੀ ਸੀਗੇ, ਇਸੇ ਜਗ੍ਹਾ ਦੇ ਸੀਗੇ ਕਿ ਜਾਂ ਬਾਹਰੋਂ ਵਪਾਰੀਆਂ ਨੇ ਆ ਕੇ ਐਸਟੈਬਲਿਸ਼ ਕੀਤਾ ਫਿਰ ਇੱਥੇ?
ਪਿੰਡ ਦੇ ਪਿੰਡ ਨਹੀਂ ਨਹੀਂ, ਇਹ ਪਿੰਡ ਦੇ ਹੀ ਸੀਗੇ।
ਹਾਂ
ਇਹ ਸਾਡੇ ਇਸ ਜੇਜੋਂ ਦੇ ਵਿੱਚ ਹਰ ਤਰ੍ਹਾਂ ਦੀ ਕਾਸ਼ਤ ਤੁਹਾਨੂੰ ਮਿਲੂਗੀ, ਜਿਹਦੇ 'ਚ ਵਪਾਰੀ ਵਰਗ ਵਿੱਚ ਸੂਦ ਖੰਨੇ ਇਹ ਕਾਫੀ ਫੇਮਸ ਹੋਏ ਹੈ।
ਹਾਂ ਹਾਂ। ਅੱਛਾ।
ਹਾਂਜੀ, ਉਹਨਾਂ ਨਾਲ ਉਹਨਾਂ ਦੀਆਂ ਹੀ ਬਣਾਈਆਂ ਹੋਈਆਂ ਬਿਲਡਿੰਗਾਂ ਬਕਾਇਦਾ ਕਾਰੀਗਰ ਰਾਜਸਥਾਨ ਤੋਂ ਬੁਲਾ ਕੇ ਫਿਰ ਉਹਨਾਂ ਨੇ ਬਣਵਾਈਆਂ ਹੋਈਆਂ ਹੈ।
ਹੂੰ। ਅੱਛਾ।
ਤੁਸੀਂ ਦੇਖੋਗੇ ਨਾ ਉਹਦੇ ਵਿੱਚ ਚਿੱਤਰ ਬਣੇ ਹੋਏ, ਉਹਨਾਂ 'ਚ ਰੰਗ ਭਰੇ ਹੋਏ, ਉਹ ਸਾਰਾ ਰਾਜਸਥਾਨ ਸਟਾਈਲ ਦੇ ਵਿੱਚ ਹੀ ਬਣਿਆ ਹੋਇਆ ਸਿਲਸਿਲਾ ਹੈ।
ਇਹ ਫਿਰ ਜਿਵੇਂ ਉਦੋਂ ਤੁਸੀਂ ਦੱਸਦੇ ਕਿ ਇੱਕ ਹੱਬ ਸੀਗੀ ਰਿਆਸਤ ਹੀ ਇੱਕ ਕਿਸਮ ਦੇ ਨਾਲ ਇਹਨੂੰ ਦੇਖਦੇ ਸੀਗੇ, ਇਹ ਫਿਰ ਹੌਲੀ ਹੌਲੀ ਘੱਟ ਕਿਉਂ ਗਿਆ? ਕਿਉਂ ਇੱਥੋਂ ਲੋਕੀ ਮੂਵ ਹੋ ਗਏ ਤਾਂ ਕਰਕੇ ਫਰਕ ਪੈ ਗਿਆ, ਇੱਥੇ ਘਟ ਗਿਆ ਸਾਰਾ ਕੰਮ।
ਹਾਂਜੀ, ਜਿੰਨਾ ਵਪਾਰੀ ਵਰਗ ਸੀਗਾ ਉਹ ਇੱਥੋਂ ਚਲਾ ਗਿਆ।
ਹਾਂ
ਹੌਲੀ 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 ਹਿਮਾਚਲ ਨੂੰ ਹੋਰ ਰਾਸਤੇ ਕਈ ਖੁੱਲ੍ਹ ਗਏ।
ਹਾਂ
ਇੱਕ ਘਾਲੂਵਾਲ ਤੋਂ ਜਦੋਂ ਤੁਸੀਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਜਾਂਦੇ ਹੋ, ਰਸਤੇ 'ਚ ਘਾਲੂਵਾਲ ਪਿੰਡ ਆਉਂਦਾ ਹੈਗਾ, ਉਹ ਰਸਤਾ ਜੁੜ ਗਿਆ ਹੈ ਹਿਮਾਚਲ ਦੇ ਨਾਲ।
ਹਾਂ ਜੀ, ਹਾਂ
ਅਤੇ ਇੱਕ ਇੱਧਰੋਂ ਬਾਥੜੀ ਤੋਂ ਤੁਸੀਂ ਜਾਂਦੇ ਹੋ, ਇਹ ਖੁੱਲ੍ਹ ਗਿਆ ਅਤੇ ਇਹ ਵਾਲਾ ਰਸਤਾ ਇੱਥੇ ਬੇਕਾਰ ਹੋ ਗਿਆ।
ਹਾਂ, ਅੱਛਾ, ਬੰਦ ਹੋ ਗਿਆ। ਇਹ ਕੀ ਹੈ ਜੀ, ਬੜਾ ਪੁਰਾਣਾ ਗੇਟ ਬਣਿਆ ਨਜ਼ਰ ਆ ਰਿਹਾ।
ਇਹ ਸਰ ਪ੍ਰੀਤਮ ਧਰਮਸ਼ਾਲਾ ਹੈ, ਇਹ ਸੰਨ ਉੱਨੀ ਸੌ ਅਠਾਈ ਦੀ ਬਣੀ ਹੋਈ ਹੈ ਅਤੇ ਜਾੜਲੇ ਪਿੰਡ ਦੇ ਇੱਕ ਬੰਦੇ ਨੇ ਆਪਣੀ ਧਰਮ ਪਤਨੀ ਦੀ ਯਾਦ 'ਚ ਬਣਾਈ ਹੈ।
ਹਾਂ, ਅੱਛਾ ਅੱਛਾ, ਬੜੀ ਸੋਹਣੀ ਗੱਲ ਹੈ।
ਹਾਂਜੀ
ਇਹ ਫਿਰ ਇੱਥੇ ਜਦੋਂ ਯਾਤਰੀ ਆਉਂਦੇ ਸੀ ਠਹਿਰਦੇ ਸੀਗੇ ਇੱਥੇ?
ਹਾਂਜੀ, ਇਹਦੇ ਵਿੱਚ ਸੱਤ ਕਮਰੇ ਹੈ, ਮੂਹਰੇ ਬਰਾਮਦੇ ਹੈ ਅਤੇ ਨਾਲ ਘੋੜਿਆਂ ਨੂੰ, ਖੱਚਰਾਂ ਨੂੰ ਰਹਿਣ ਵਾਸਤੇ ਸ਼ੈੱਡ ਅਲੱਗ ਬਣੀ ਹੋਈ ਸੀ, ਉਹ ਹੌਲੀ ਹੌਲੀ ਕਰਕੇ ਟੁੱਟ ਗਈ ਅਤੇ ਜਿਹਦੇ ਵਿੱਚ ਸਿਲਸਿਲਾ ਇਹ ਬਣਿਆ ਕਿ ਉਹ ਆਉਂਦੇ ਸੀ ਅਤੇ ਰੁਕਦੇ ਸੀ ਅਤੇ ਦੁਕਾਨ ਤੋਂ ਚਾਹ ਪਾਣੀ ਪੀਣਾ, ਆਪਣਾ ਸੌਦਾ ਪੱਤਾ ਲਿਆ ਅਤੇ ਟਾਈਮ ਨਾਲ ਚੱਲ ਗਏ।
ਹਾਂ ਹਾਂ ਹਾਂ, ਅੱਛਾ, ਹਾਂ। ਇਹ ਤੁਹਾਡੀ ਦੁਕਾਨ ਆ ਹਨਾ?
ਹਾਂਜੀ, ਇਹ ਸਾਡੀ ਦੁਕਾਨ ਹੈ ਰਾਮ ਜੀ ਦੀ ਹੱਟੀ,
ਇਹ ਉੱਨੀ ਸੌ ਕਦੋਂ ਬਣੀ ਸੀਗੀ? ਪੰਤਾਲੀ ਚ?
ਉੱਨੀ ਸੌ ਪੰਤਾਲੀ ਦੇ ਵਿੱਚ।
ਇਹ ਉਵੇਂ ਹੀ ਆ ਜਦੋਂ ਜਿਵੇਂ ਪਹਿਲਾਂ ਸੀਗੀ?
ਬਿਲਕੁਲ, ਅਸੀਂ ਇਹਦੇ 'ਚ ਕੁਛ ਚੇਂਜ ਨਹੀਂ ਕੀਤਾ ਹਜੇ, ਇਹ ਇਵੇਂ ਦਾ ਇਵੇਂ ਹੀ ਹੈ।
ਹਾਂ, ਇਹ ਅੰਦਰ ਤੁਸੀਂ ਤਸਵੀਰਾਂ ਵੀ ਦੱਸ ਰਹੇ ਸੀਗੇ ਕਿ ਲੱਗੀਆਂ ਹੋਈਆਂ ਤੁਹਾਡੇ ਫਾਦਰ ਹੋਣਾ ਦੀਆਂ, ਤੇ ਇਹ ਇਹ ਪੁਰਾਣੀ ਸੀਗੀ, ਇਹ ਉਵੇਂ ਦੀ ਉਵੇਂ ਰੱਖੀ ਹੋਈ ਮੈਨੂੰ ਲੱਗਦਾ ਜੇ ਵੀ ਤੁਸੀਂ ਹਨਾ।
ਹਾਂਜੀ ਹਾਂਜੀ
ਇਹ ਫਿਰ ਪੇੜੇ ਮਸ਼ਹੂਰ ਦੱਸੇ ਜਾਂਦੇ ਨੇ ਜੀ ਤੁਹਾਡੇ?
ਹਾਂਜੀ, ਇੱਥੇ ਦੇ ਪੇੜੇ ਅਤੇ ਚਾਹ ਵਾਧੂ ਮਸ਼ਹੂਰ ਹੈ।
ਹਾਂ, ਅੱਛਾ,
ਤੁਸੀਂ ਪੀ ਕੇ ਵੀ ਦੇਖੀ ਹੈ, ਤੁਹਾਨੂੰ ਪਤਾ ਹੋਏਗਾ ਕਿ ਟੇਸਟ ਅੱਛਾ ਆ ਰਿਹਾ।
ਹਾਂ, ਵਾਕਈ ਬਹੁਤ ਟੇਸਟ ਆ। ਅੱਛਾ, ਇਹ ਫਿਰ ਸਾਰੀ ਟੀਨਾਂ ਜਿਵੇਂ ਛੰਨਾਂ ਲੱਗੀਆਂ ਹੋਈਆਂ ਨੇ, ਉਦੋਂ ਦੀਆਂ ਹੀ ਨੇ ਪੁਰਾਣੀਆਂ?
ਉਦੋਂ ਦੀਆਂ ਹੀ ਪੁਰਾਣੀਆਂ ਬਣੀਆਂ ਹੋਈਆਂ ਜੀ।
ਅੱਛਾ, ਇਹ ਤਾਂ ਕਾਫੀ ਮਜ਼ਬੂਤ ਬਣੀਆਂ ਹੋਈਆਂ ਸੀਗੀਆਂ ਉਦੋਂ।
ਹਾਂਜੀ, ਇਹ ਲੱਕੜੀ ਇੰਨੀਆਂ ਪੁਰਾਣੀ ਹੈ ਕਿ ਨਵੀਂ ਤਾਂ ਖਰਾਬ ਹੋ ਜਾਊਗੀ ਪਰ ਇਹ ਨਹੀਂ ਖਰਾਬ ਹੋਏਗੀ।
ਇਹ ਫਿਰ ਅੱਛਾ, ਇਹ ਲੱਕ ਅੱਛਾ ਲੱਕੜ ਵੀ ਉਦੋਂ ਦੀ ਹੈ ਇਹ।
ਹਾਂ, ਇਹ ਕਹਿ ਲੱਕੜ ਵੀ ਉੱਦਾਂ ਦੀ ਹੈ।
ਹਾਂ
ਡੈਡੀ ਦੱਸਦੇ ਆ ਹੁਣ ਵੀ, ਕਹਿੰਦੇ ਵੀ ਇਹ ਜਿੱਦਾਂ ਨਾ ਫਲਾਈ ਅਤੇ ਨਾਲ ਟਾਹਲੀ, ਉਹਦਾ ਜਿਹੜਾ ਰੱਤ ਵਾਲਾ ਪਾਰਟ ਹੈ ਉਹ ਕੱਢ ਕੇ ਇੱਥੇ ਫਿੱਟ ਕੀਤਾ ਹੋਇਆ।
ਹਾਂ ਹਾਂ ਹਾਂ, ਅੱਛਾ, ਹਾਂ।
ਹਾਂ, ਜਿਹਨੂੰ ਕੁਛ ਹੋ ਨਹੀਂ ਸਕਦਾ।
ਇਹ ਫਿਰ ਜਿਵੇਂ ਵਪਾਰ ਘਟ ਗਿਆ, ਟ੍ਰੇਨ ਬੰਦ ਹੋ ਗਈ, ਮੈਨੂੰ ਲੱਗਦਾ ਕਿ ਤੁਹਾਡੇ ਵੀ ਬਿਜ਼ਨਸ ਤੇ ਬਹੁਤ ਅ, ਅਸਰ ਪਿਆ ਹੋਊ ਇਹਦਾ।
ਬਹੁਤ ਜ਼ਿਆਦਾ ਅਸਰ ਪਿਆ ਜੀ, ਸਾਨੂੰ ਤਾਂ ਨੁਕਸਾਨ ਜ਼ਿਆਦਾ ਹੈ ਕਿਉਂਕਿ ਇੱਕ ਸਟੇਸ਼ਨ ਕਰਕੇ ਸਾਰੇ ਲੋਕ ਆਉਂਦੇ ਸੀਗੇ, ਸਟੇਸ਼ਨ ਬੰਦ ਹੋ ਗਿਆ, ਗੱਡੀ ਬੰਦ ਹੋ ਗਈ ਯਾਨੀ ਤਾਂ ਸਾਡੇ ਕੋਲ ਕਸਟਮਰ ਦਾ ਆਉਣਾ ਬੰਦ ਹੋ ਗਿਆ।
ਹਾਂ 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 ਹਾਂ। ਹੁਣ ਫਿਰ ਆਉਂਦਾ ਕੋਈ ਕਿ ਜਾਂ ਬਸ ਅ, ਪਿੰਡ ਦੇ ਲੋਕ ਰਹਿੰਦੇ ਨੇ ਜ਼ਿਆਦਾ?
ਹਾਂ, ਬਹੁਤ ਜ਼ਿਆਦਾ। ਪਿੰਡ ਦੇ ਲੋਕ ਵੀ ਆਉਂਦੇ ਨੇ ਥੋੜ੍ਹੇ ਬਹੁਤ, ਅਤੇ ਜਿੱਦਾਂ ਹੁਣ ਤੁਹਾਡੇ ਨਾਲ ਜਾਣ ਪਛਾਣ ਹੋ ਗਈ ਹੈ, ਜਿਹਨੇ ਟੇਸਟ ਕਰ ਲਈ ਸਾਡੀ ਚੀਜ਼, ਉਹ ਦੁਬਾਰਾ ਇੱਥੇ ਜ਼ਰੂਰ ਆਉਂਦਾ ਖਾਣ ਵਾਸਤੇ।
ਹਾਂ ਹੂੰ ਹਾਂ, ਉਹ ਲੋਕੀ ਆ ਜਾਂਦੇ ਨੇ।
ਹਾਂ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਜੈਜੋ ਦੁਆਬਾ ਦਾ ਪਿੰਡ ਹੈਗਾ ਜਿਹੜਾ ਕਿਸੇ ਸਮੇਂ ਵਪਾਰ ਦੀ ਹੱਬ ਮੰਨਿਆ ਜਾਂਦਾ ਸੀਗਾ, ਪਰ ਹੌਲੀ ਹੌਲੀ ਜਿਹੜਾ ਉਹ ਇੱਥੋਂ ਵਪਾਰ ਘਟਿਆ ਔਰ ਜਿਸ ਤਰੀਕੇ ਦੇ ਨਾਲ ਟ੍ਰੇਨਾਂ ਆਉਂਦੀਆਂ ਸੀਗੀਆਂ, ਟ੍ਰੇਨਾਂ ਬੰਦ ਹੋ ਗਈਆਂ। ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਮੰਗ ਇਹੀ ਹੈ ਕਿ ਜਿਹੜੀਆਂ ਪੁਰਾਣੀਆਂ ਚੀਜ਼ਾਂ ਸੀਗੀਆਂ ਜਿਹਦੇ ਕਰਕੇ ਜਾਣਿਆ ਜਾਂਦਾ ਸੀਗਾ, ਉਹਨਾਂ ਨੂੰ ਜ਼ਰੂਰ ਸਾਂਭਿਆ ਜਾਵੇ ਔਰ ਟ੍ਰੇਨ ਜਿਹੜੀ ਹੈ ਇੱਥੇ ਦੁਬਾਰਾ ਤੋਂ ਚਾਲੂ ਕੀਤੀ ਜਾਵੇ।